ਸਤਿ ਸ਼੍ਰੀ ਅਕਾਲ, ਦਾ TV NRI ਦੇਖ ਰਹੇ ਹੋ ਤੁਸੀਂ, ਮੈਂ ਹਾਂ ਸੁਖਮਨ ਚੀਮਾ। ਤੜਕਸਾਰ ਮੰਦਭਾਗੀ ਖਬਰ ਨਿਕਲ ਕੇ ਸਾਹਮਣੇ ਆ ਰਹੀ ਹੈ, ਜਿੱਥੇ ਕਿ ਬੀਤੀ ਰਾਤ ਸੜਕ ਧੱਸਣ ਦੇ ਨਾਲ ਬਹੁਤ ਵੱਡਾ ਹਾਦਸਾ ਵਾਪਰ ਚੁੱਕਿਆ। ਦਰਅਸਲ ਪੰਜਾਬ ਅਤੇ ਹਿਮਾਚਲ ਦੇ ਵਿੱਚ ਪਿਛਲੇ ਤਕਰੀਬਨ 1 ਮਹੀਨੇ ਤੋਂ ਲਗਾਤਾਰ ਜਿਹੜਾ ਰੋਜ਼ਾਨਾ ਮੀਂਹ ਪੈ ਰਿਹਾ ਤੇ ਉਸ ਦੇ ਨਾਲ ਬਹੁਤ ਸਾਰੀ ਲੈਂਡ ਸਲਾਈਡਿੰਗ ਹੋ ਰਹੀ ਹੈ, ਜਿਹੜੀ ਇੱਥੋਂ ਤੱਕ ਕਿ ਸੜਕਾਂ ਵੀ ਧੱਸ ਰਹੀਆਂ ਨੇ। ਇਸੇ ਤਰੀਕੇ ਦੀ ਜਿਹੜੀ ਘਟਨਾ ਹੁਸ਼ਿਆਰਪੁਰ ਜ਼ਿਲ੍ਹੇ ਦੇ ਜਿਹੜਾ ਚਿੰਤਪੁਰਨੀ ਰੋਡ ਦੇ ਉੱਪਰ ਵਾਪਰੀ ਹੈ, ਜਿੱਥੇ ਕਿ ਮੰਗੂਵਾਲ ਬਾਰਡਰ ਤੋਂ ਇੱਕ ਜਿਹੜੀ ਘਟਨਾ ਸਾਹਮਣੇ ਆਈ ਹੈ, ਜਿੱਥੇ ਕਿ ਬੀਤੀ ਰਾਤ ਅਚਾਨਕ ਭਾਰੀ ਮੀਂਹ ਪੈਣ ਦੇ ਕਾਰਨ ਸੜਕ ਧੱਸੀ ਹੁੰਦੀ ਹੈ ਤੇ ਉੱਥੇ ਜਦੋਂ ਇੱਕ ਐਂਬੂਲੈਂਸ ਲੰਘ ਰਹੀ ਹੁੰਦੀ ਹੈ, ਅਚਾਨਕ ਉਸ ਖੱਡ ਦੇ ਵਿੱਚ ਐਂਬੂਲੈਂਸ ਡਿੱਗ ਜਾਂਦੀ ਹੈ ਤੇ ਉਸ ਤੋਂ ਬਾਅਦ ਡੂੰਘੀ ਖਾਈ ਦੇ ਵਿੱਚ ਹੇਠਾਂ ਖੱਡ ਦੇ ਵਿੱਚ ਡਿੱਗ ਜਾਂਦੀ ਹੈ, ਜਿਸ ਤੋਂ ਬਾਅਦ ਮੌਕੇ ਤੇ 3 ਲੋਕਾਂ ਦੀ ਮੌਤ ਹੋ ਚੁੱਕੀ ਹੈ ਤੇ 2 ਗੰਭੀਰ ਰੂਪ ਦੇ ਵਿੱਚ ਜ਼ਖਮੀ ਹੋ ਚੁੱਕੇ ਨੇ। ਦਰਅਸਲ ਟਾਂਡਾ ਦੇ ਇੱਕ ਹਸਪਤਾਲ ਦੇ ਵਿੱਚ ਇੱਕ ਮਰੀਜ਼ ਦਾ ਜਿਹੜਾ ਇਲਾਜ ਚੱਲ ਰਿਹਾ ਸੀ, ਪਰ ਉਹਨਾਂ ਨੇ ਉਸ ਦਾ ਇਲਾਜ ਹੋਰ ਅੱਗੇ ਕਰਵਾਉਣ ਦੇ ਲਈ ਜਿਹੜਾ ਉਸ ਨੂੰ ਰੈਫਰ DMC Ludhiana ਦੇ ਲਈ ਕਰਵਾ ਰਿਹਾ ਸੀ। ਤਾਂ ਜਦੋਂ DMC Ludhiana ਦੇ ਲਈ ਉਸ ਐਂਬੂਲੈਂਸ ਦੇ ਵਿੱਚ 5 ਵਿਅਕਤੀ ਜਾ ਰਹੇ ਸੀ, ਇੱਕ ਮਰੀਜ਼, 4 ਉਸਦੇ ਜਿਹੜੇ 3 ਸਾਥੀ ਤੇ ਇੱਕ ਐਂਬੂਲੈਂਸ ਦਾ ਡਰਾਈਵਰ, ਅਚਾਨਕ ਜਿਹੜਾ ਹੁਸ਼ਿਆਰਪੁਰ ਜ਼ਿਲ੍ਹੇ ਦੇ ਚਿੰਤਪੁਰਨੀ ਰੋਡ ਦੇ ਉੱਪਰ ਜਾ ਕੇ ਮੰਗੂਵਾਲ ਬਾਰਡਰ ਦੇ ਨੇੜੇ ਹਾਦਸਾ ਵਾਪਰ ਜਾਂਦਾ, ਡੂੰਘੀ ਖੱਡ ਦੇ ਵਿੱਚ ਐਂਬੂਲੈਂਸ ਡਿੱਗ ਜਾਂਦੀ ਹੈ। ਹਾਲਾਂਕਿ ਜਦੋਂ ਮੌਕੇ ਤੇ ਚੀਕ ਚਿਹਾੜਾ ਪੈਂਦਾ, ਆਸ-ਪਾਸ ਦੇ ਲੋਕਾਂ ਦੁਆਰਾ ਐਂਬੂਲੈਂਸ ਦੇ ਵਿੱਚ ਫਸੇ ਹੋਏ ਲੋਕਾਂ ਨੂੰ ਜਿਹੜਾ ਬਾਹਰ ਕੱਢਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ, ਪਰ ਉਸ ਤੋਂ ਬਾਅਦ ਜਿਹੜਾ ਲੋਕਾਂ ਨੂੰ ਬਾਹਰ ਕੱਢਿਆ ਜਾਂਦਾ, ਪਰ ਉਸ ਵਕਤ ਤੱਕ ਮੌਕੇ ਤੇ ਇੱਕ ਮਰੀਜ਼ ਸਮੇਤ ਉਸਦੇ 2 ਹੋਰ ਸਾਥੀਆਂ ਦੀ ਜਿਹੜੀ ਮੌਤ ਹੋ ਚੁੱਕੀ ਹੈ। ਤੇ ਉਸ ਤੋਂ ਬਾਅਦ ਜਿਹੜੇ 2 ਵਿਅਕਤੀ, ਜਿਸ ਦੇ ਵਿੱਚ ਇੱਕ ਔਰਤ ਅਤੇ ਐਂਬੂਲੈਂਸ ਦਾ ਡਰਾਈਵਰ ਗੰਭੀਰ ਰੂਪ ਦੇ ਵਿੱਚ ਜ਼ਖਮੀ ਹੁੰਦੇ ਨੇ, ਉਹਨਾਂ ਨੂੰ ਇਲਾਜ ਦੇ ਲਈ ਜਿਹੜਾ ਜੋ ਹੁਸ਼ਿਆਰਪੁਰ ਦੇ ਸਿਵਲ ਹਸਪਤਾਲ ਦੇ ਵਿੱਚ ਭਰਤੀ ਕਰਵਾਇਆ ਗਿਆ ਤੇ ਹੋਰ ਜਿਹੜਾ ਸਾਰੇ ਮਾਮਲੇ ਦਾ ਘਟਨਾਕ੍ਰਮ ਦੀ ਜਿਹੜੀ ਜਾਂਚ ਪੜਤਾਲ ਆ ਪੁਲਿਸ ਪ੍ਰਸ਼ਾਸਨ ਦੇ ਵੱਲੋਂ ਵੀ ਕੀਤੀ ਜਾ ਰਹੀ ਹੈ। ਮੌਕੇ ਤੇ ਜਿਹੜਾ ਸਾਰਾ ਇਲਾਜ ਆ ਹੁਸ਼ਿਆਰਪੁਰ ਦੇ ਹਸਪਤਾਲ ਦੇ ਵਿੱਚ ਇਸ ਵਕਤ ਚੱਲ ਰਿਹਾ ਹੈ।
ਮੰਗੂਵਾਲ ਦੇ ਕੋਲ ਬੜਾ ਹੀ ਮੰਦਭਾਗੀ ਘਟਨਾ ਵਾਪਰੀ ਹੈ ਤੇ ਤੁਸੀਂ ਪੇਸ਼ੈਂਟ ਦਾ ਇਸ ਵੇਲੇ ਹਾਲ ਚਾਲ ਜਾਣਨ ਪਹੁੰਚੇ, ਕੀ ਹਾਲਾਤ ਨੇ ਇਸ ਵੇਲੇ ਤੇ ਕਿੰਨੀ ਡੈਥ ਹੋ ਚੁੱਕੀ?
ਬਹੁਤ ਦੁਖਦਾਈ ਘਟਨਾ ਹੈ। ਮੈਂ ਤਾਂ ਤਕਰੀਬਨ ਮੇਰੇ ਤਾਂ ਜਾ ਗਈ ਕੋਈ ਤਕਰੀਬਨ 8:15 ਵਜੇ ਖੁੱਲ੍ਹੀ ਹੈ ਤਾਂ SMO ਸਾਹਿਬ ਦਾ ਫੋਨ ਆਇਆ। ਇਹਨਾਂ ਨੇ ਹੁਣ ਜਿਹੜੀ ਘਟਨਾ ਹੋਈ ਹੈ ਸੁਣਾਈ ਹੈ ਤੇ ਸਵੇਰੇ ਹੀ ਮੈਂ ਹਾਲੇ ਤੱਕ ਹੀ 9:15 ਵਜੇ ਕਿਤੇ ਹੋਰ ਜਾਣਾ ਸੀ, ਇਹਦੇ ਕੋਲ ਉਦਘਾਟਨ ਸੀ, ਤੇ ਮੈਂ ਸਾਰਾ ਡਿਨਾਈ ਕਰਕੇ ਤੁਰੰਤ ਜਿਹੜਾ ਹੈ ਇੱਥੇ ਪਹੁੰਚਾ। ਤਿੰਨ ਜਿਹੜੇ ਪੇਸ਼ੈਂਟ ਆ ਖੜ੍ਹੇ ਆ, ਇਹਨਾਂ ਦੇ ਪਰਿਵਾਰ ਦੇ ਡੈਥ ਹੋਈ ਹੈ ਤੇ ਬੜਾ ਦੁਖਦਾਈ ਮਸਲਾ ਹੈ। ਹਿਮਾਚਲ ਦੇ ਪੇਸ਼ੈਂਟ ਆ, ਹਿਮਾਚਲ ਔਰ ਪੰਜਾਬ ਔਰ ਮੈਂ ਸੋਚਦਾ ਸਾਡੇ 'ਚ ਕੋਈ ਫਰਕ ਨਹੀਂ ਹੈਗਾ, ਹਰਿਆਣਾ ਚਾਹੇ ਕੋਈ ਵੀ ਸਟੇਟ ਹੈ। ਤੇ ਜਿਹੜੀ ਦੁਖਦਾਈ ਘਟਨਾ ਔਰ ਇੱਕ ਪਰਿਵਾਰ ਦੇ ਪੇਸ਼ੈਂਟ ਆ, ਵੱਡੀ ਦਿੱਕਤ ਦੀ ਗੱਲ ਇਹ ਵੀ ਹੈ, ਦੁੱਖ ਦੀ ਗੱਲ ਹੈ। ਔਰ ਉਹਦੇ ਨਾਲ ਨਾਲ ਜਿਹੜੇ ਦੋ ਪੇਸ਼ੈਂਟਸ ਹੈਗੇ ਆ ਉਹਨਾਂ ਨੂੰ ਰੈਫਰ ਕੀਤਾ ਗਿਆ ਸ਼ਿਵਮ ਹਸਪੀਟਲ 'ਚ। ਮੇਰੀ ਡਿਪਟੀ ਕਮਿਸ਼ਨਰ ਸਾਹਿਬ ਨਾਲ ਗੱਲ ਹੋਈ, ਉਹਨਾਂ ਨੇ ਫਰਿਸ਼ਤਾ ਸਕੀਮ ਦੇ ਵਿੱਚ ਉਹਨਾਂ ਨੂੰ ਭੇਜਿਆ ਔਰ ਇਹਨਾਂ ਨੇ ਉੱਥੇ ਆਪਣੇ ਪੇਸ਼ੈਂਟ ਦੇ ਹੁਣ ਡਰਾਈਵਰ ਦੇ ਵੱਲੋਂ ਹੁਣ ਤੱਕ ਕੋਈ ਵੀ ਨਹੀਂ ਆਇਆ। ਉਹ ਵੀ ਟਰਾਮਾ 'ਚ ਹੀ ਆ, ਉਹ ਵੀ ਟਰਾਮਾ 'ਚ ਹੈ। ਔਰ ਮੈਨੂੰ ਇੱਕ ਗੱਲ ਨਹੀਂ ਹੈ, ਸਾਡੀ ਸਰਕਾਰ ਜਿਹੜੀ ਹੈਗੀ ਹੈ ਉਹ ਕਿਸੇ ਵੀ ਪੇਸ਼ੈਂਟ ਲਈ, ਕਿਸੇ ਵੀ ਸਟੇਟ ਦਾ ਹੋਵੇ ਚਾਹੇ, ਉਹਦੇ ਲਈ ਨਾਲ ਉਹਦੇ ਖੜੀ ਹੈ ਹਰ ਵੇਲੇ। ਔਰ ਸਭ ਤੋਂ ਬੜੀ ਗੱਲ ਆ ਵੀ ਜਿਹੜਾ ਪ੍ਰਾਈਵੇਟ ਹਸਪੀਟਲ ਆ, ਮੈਂ ਇਹਨਾਂ ਨੂੰ ਬੇਨਤੀ ਕਰਦਾ ਕਿ ਤੁਸੀਂ ਘੱਟ ਤੋਂ ਘੱਟ ਪੇਸ਼ੈਂਟ ਨੂੰ ਲਓ, ਪੈਸੇ ਤੁਹਾਨੂੰ ਆ ਜਾਊਗੇ, ਅਗਲਾ ਕਿੱਥੋਂ ਵੀ ਲੈ ਕੇ ਆਵੇ, ਕਿਲੋ ਕਰਜ਼ੇ ਚੱਕ ਕੇ, ਜਦ ਫਰਿਸ਼ਤੇ ਸਕੀਮ 'ਚ ਕਵਰ ਹੈ। ਔਰ ਮੈਨੂੰ ਬੜੀ ਦੁਖਦਾਈ ਗੱਲ ਮੈਨੂੰ ਇਹ ਪਤਾ ਲੱਗੀ ਹੈ ਵੀ ਇਹਨਾਂ ਨੇ ਇੱਕ ਉਹਨੂੰ ਡਰਾਈਵਰ ਨੂੰ ਅਟੈਂਡ ਕਰਨ ਤੋਂ ਇਨਕਾਰ ਕਰਤਾ। ਇਹਨਾਂ ਨੇ ਆਪਣੇ ਪੇਸ਼ੈਂਟ ਦੇ ਔਖੇ ਸੌਖੇ ਪੈਸੇ ਜਮ੍ਹਾਂ ਕਰਾਏ ਆ, ਕਿਉਂਕਿ ਇਹ ਵੀ ਇਸ ਵੇਲੇ ਸਦਮੇ 'ਚ ਹੈ। ਤੇ ਘੱਟ ਤੋਂ ਘੱਟ ਮੈਂ ਸੋਚਦਾ ਇਹ ਜਿਹੜੇ ਹਸਪੀਟਲਸ ਹੈਗੇ ਆ, ਇਹ ਜਿਹੜੇ ਗਵਰਨਮੈਂਟ ਦੀਆਂ ਕਰੋੜਾਂ ਰੁਪਈਆਂ ਦੀਆਂ ਸਕੀਮਾਂ ਇਹਨਾਂ ਕੋਲ ਆਉਂਦੀਆਂ, ਇਹ ਆਰਮੀ ਸਕੀਮ ਦੇ ਵਿੱਚ ਕਵਰ ਕਰਦੇ ਆਪਣੇ ਆਪ ਨੂੰ ਸਾਰੇ ਜਣੇ, ਤੇ ਇਹਨਾਂ ਦਾ ਜਿਹੜਾ ਰਵੱਈਆ ਹੈ ਬੜਾ ਖੇਦਜਨਕ ਹੈ। ਮੈਂ ਇਹ ਗੱਲ ਕਹਿਣੀ ਚਾਹੁੰਦਾ ਔਰ ਮੈਂ ਹਮੇਸ਼ਾ ਗੱਲ ਜਿਹੜਾ ਮੂੰਹ ਤੇ ਕਹਿਣ ਦਾ ਆਦੀ ਹਾਂ, ਮੈਂ ਇਹਨਾਂ ਨੂੰ ਇੱਕ ਗੱਲ ਕਹਿਣੀ ਚਾਹੁੰਦਾ, ਘੱਟ ਤੋਂ ਘੱਟ ਪੇਸ਼ੈਂਟ ਦਾ ਤੁਸੀਂ ਇਲਾਜ ਕਰੋ ਭਾਈ, ਤੁਹਾਨੂੰ ਕੋਈ ਪੈਸੇ ਕਿਤੋਂ ਵੀ ਆਉਣ ਆ ਜਾਓਗੇ। ਲੋਕ ਕਰ ਦਿੰਦੇ ਆ, ਲੋਕ ਇੰਨਾ ਕੁਝ ਕਰਦੇ ਆ। ਪੰਜਾਬ ਦੇ ਉੱਤੇ ਉੱਦਾਂ ਹੀ ਆ ਬਹੁਤ ਵੱਡੀ ਵਿਪਤਾ, ਉਹ 'ਚ ਵੀ ਲੋਕ ਇਹ ਕਰਦੇ ਪਏ ਨਾਲ ਗਿਆ। ਸਰਕਾਰ ਤਾਂ ਕਰਦੀ ਪਈ, ਬਹੁਤ ਬਹੁਤ ਵੱਡੇ ਲੈਵਲ ਤੇ ਕੰਮ ਕਰ ਰਹੀ ਹੈ। ਸਰਕਾਰ ਵੱਲੋਂ ਕਿਸੇ ਚੀਜ਼ ਦੀ ਕਮੀ ਨਹੀਂ ਹੈ, ਲੇਕਿਨ ਇੱਦਾਂ ਦੇ ਕੇਸ ਦੇ ਵਿੱਚ ਵੀ ਇਹਨਾਂ ਨੂੰ ਹਸਪੀਟਲ ਨੂੰ ਅੱਗੇ ਆਉਣਾ ਚਾਹੀਦਾ।
ਹਸਪੀਟਲ ਦੀ ਗੱਲ ਕੀਤੀ, ਉਹਨਾਂ ਦੇ ਰਵੱਈਏ ਦੀ, ਕੀ ਕੋਈ ਇੱਦਾਂ ਦੀ ਪਹਿਲਾਂ ਵੀ ਇੱਦਾਂ ਦੇ ਕਾਫੀ ਕੇਸ ਆ ਚੁੱਕੇ ਨੇ ਕਿ ਲੋਕੀ ਬੋਲਦੇ ਨਹੀਂ, ਕਿ ਉਹ 'ਤੇ ਕੋਈ ਸਖਤ ਕਾਰਵਾਈ ਕੀਤੀ ਜਾਵੇਗੀ ਕਿ ਨਹੀਂ? ਜੇ ਕਿਸੇ ਦਾ ਇੱਦਾਂ ਦਾ
ਨਹੀਂ, ਡੈਫੀਨੇਟਲੀ ਅਗਰ ਸਰਕਾਰ ਦੀ ਉਹਦੇ 'ਚ ਕਿਸੇ ਸਕੀਮ 'ਚ ਕਵਰ ਹੈ, ਘੱਟ ਤੋਂ ਘੱਟ ਮੈਂ ਕਹਿੰਦਾ ਚਲੋ ਕਾਰਵਾਈ ਨੂੰ ਤਾਂ ਛੱਡੋ, ਆਪਾਂ ਕਿਸੇ ਹਸਪੀਟਲ ਦੇ ਕੋਈ ਕਾਰਵਾਈ ਦੀ ਮੈਂ ਗੱਲ ਨਹੀਂ ਕਰਦਾ ਹੁੰਦਾ, ਲੋਕਾਂ ਦਾ ਇਲਾਜ ਵਧੀਆ ਕਰਨ ਮੈਂ ਇਹ ਗੱਲ ਕਰਦਾ। ਮੈਂ ਕਾਰਵਾਈ ਦੇ ਕਦੀ ਹੱਕ 'ਚ ਨਹੀਂ ਹੁੰਦਾ। ਕਾਰਵਾਈ ਤਾਂ ਮੈਂ ਕਹਿੰਦਾ ਕਿਸੇ ਦੇ ਵੀ ਲੋੜ ਹੁੰਦੀ ਹੈ, ਸਿਰਫ ਅਲਰਟ ਕਰਨ ਦੀ ਲੋੜ ਹੁੰਦੀ ਹੈ। ਮੈਂ ਇਹਨਾਂ ਨੂੰ ਰਿਕੁਐਸਟ ਵੀ ਕਰਦਾ, ਮੈਂ ਉਲਟਾ ਸਗੋਂ ਰਿਕੁਐਸਟ ਕਰਦਾ ਵੀ ਇਦਾਂ ਦਾ ਰਵੱਈਆ ਜਿਹੜਾ ਹੈ ਉਹ ਬੜਾ ਖੇਦਜਨਕ ਹੈ। ਜਦੋਂ ਮੈਨੂੰ ਇਹ ਗੱਲ ਪਤਾ ਲੱਗੀ ਹੈ ਔਰ ਮੈਂ ਕਾਈਂਡਲੀ ਉੱਥੇ ਦੇਖਣ ਜਾ ਵੀ ਰਿਹਾ ਪੇਸ਼ੈਂਟ ਨੂੰ, ਆਪਾਂ ਇਸ ਚੀਜ਼ ਦਾ ਖਾਸ ਖਿਆਲ ਰੱਖੀਏ, ਮਾਨਵਤਾ ਦੇ ਅਧੀਨ ਜਿਹੜੀਆਂ ਗੱਲਾਂ ਉਹਨਾਂ ਦਾ ਖਾਸ ਖਿਆਲ ਰੱਖੀਏ।
ਸੋ ਲੋਕਲ ਉੱਥੇ ਦੇ ਜੋ ਵਾਸੀ ਨੇ ਉਹਨਾਂ ਦਾ ਕਹਿਣਾ ਕਿ ਇਹ ਖਸਤਾ ਹਾਲਤ ਜਿਹੜਾ ਰੋਡ ਹੈ ਉਹਦੇ ਕਾਰਨ ਇਹ ਹਾਦਸਾ ਹੋਇਆ, ਕਿਤੇ ਨਾ ਕਿਤੇ ਪ੍ਰਸ਼ਾਸਨ ਦੀ ਵੀ ਨਲਾਇਕੀ ਹੈ, ਇਸ ਨੂੰ ਜਲਦੀ ਜੋ ਬੈਰੀਕੇਡਿੰਗ ਜਾਂ ਫਿਰ ਉੱਥੇ ਰਿਫਲੈਕਟਰ ਵਗੈਰਾ ਲਾਉਣੇ ਚਾਹੀਦੇ ਸੀ।
ਹਾਂ, ਹੋ ਸਕਦਾ ਮੈਨੂੰ ਹੁਣ ਪੂਰਾ ਉੱਥੇ ਹਾਲਾਤ ਨਹੀਂ ਰੋਡ ਦੇ, ਮੈਨੂੰ ਹੁਣ ਨਹੀਂ ਇਸ ਵੇਲੇ ਦੇਖੇ ਜਾ ਕੇ, ਕਿਉਂਕਿ ਬਰਸਾਤ ਪੈ ਰਹੀ ਹੈ। ਬਰਸਾਤ ਤਾਂ ਪੂਰਾ ਹਿੰਦੁਸਤਾਨ ਹੀ ਟੁੱਟਿਆ ਪਿਆ, ਕੋਈ ਐਸੀ ਰੋਡ ਹੈ ਨਹੀਂ ਜਿਹੜੀ ਨਹੀਂ ਟੁੱਟੀ ਇੰਨੀ ਬਰਸਾਤ ਦੇ ਵਿੱਚ। ਅਸੀਂ ਦੇਖਦੇ ਪਏ ਹਾਈਵੇ ਰੋਡ ਕੇ ਅਸੀਂ ਦੇਖਦੇ ਪਏ ਹਾਂ, ਤੇ ਪਹਾੜੀ ਇਲਾਕੇ ਦਾ ਜ਼ਿਆਦਾ ਨੁਕਸਾਨ ਹੋਇਆ। ਤੁਸੀਂ ਦੇਖਿਆ ਹੀ ਹੈ ਪਰਸੋਂ ਜਦੋਂ ਮੈਂ ਊਨਾ ਰੋਡ ਦੇ ਉੱਤੇ ਸੀਗਾ ਤੇ ਉੱਥੇ ਕੀ ਹਾਲਾਤ ਸੀਗੇ। ਅਸੀਂ ਤੁਰੰਤ ਜਾ ਕੇ ਪ੍ਰਾਈਵੇਟ ਵੀ ਗੱਡੀਆਂ ਸਰਕਾਰ ਦੀਆਂ ਵੀ ਮੰਗਾ ਕੇ ਉੱਥੇ ਰੋਡ ਨੂੰ ਖੋਲ੍ਹਿਆ ਉਸ ਵੇਲੇ ਕਰਾ ਕੇ। ਸੋ ਇਹਦੇ ਵਿੱਚ ਰੋਡ ਮੈਂ ਕਹਿੰਦਾ ਜਿਹੜਾ ਹੁਣ ਗੱਲ ਹੋ ਗਈ ਉਹ ਉਹਨੂੰ ਰੋਡ ਨੂੰ ਅਗਰ ਹੈਗਾ ਤਾਂ ਉਹਨੂੰ ਵੀ ਠੀਕ ਕੀਤਾ ਜਾਊਗਾ, ਲੇਕਿਨ ਮੌਸਮ ਅਲਾਉ ਕਰੇ। ਧੰਨਵਾਦ।
ਨਾਮ?
Doctor Seema Garg, civil surgeon officiating, Hoshiarpur.
Okay, ਸਵੇਰੇ ਜੋ ਮੰਗੂਵਾਲ ਹਾਦਸਾ ਹੋਇਆ ਉਸ ਵਿੱਚ ਕਿੰਨੀਆਂ ਕੈਜੂਅਲਟੀ ਨੇ ਤੇ ਕਿੰਨੇ ਇਸ ਟਾਈਮ ਜੋ ਮਰੀਜ਼ ਨੇ ਉਹਨਾਂ ਨੂੰ ਕਿੱਥੇ ਰੈਫਰ ਕੀਤਾ ਗਿਆ?
सर, तीन तो बॉडीज ही आई थी, मतलब वहीं पे मौके पे मौत हो गई तीन लोगों की। दो पेशेंट आए थे, एक मेल एक फीमेल। दोनों को हमने फर्स्ट एड दे दी, एग्जामिन कर लिया, स्टिचिंग हो गई यहाँ पे सारी। तो उसके बाद सीटी स्कैन भी हुआ है एक पेशेंट का। उसके बाद वो सीरियस कंडीशन करके हेड इंजरी थी दोनों को, इस करके शिवम हॉस्पिटल रेफर किया है फरिश्ते स्कीम के अंडर।
में है। उधर शिवम में दोनों पेशेंट हमारी खुद की एम्बुलेंस छोड़कर आई है, एडमिट करवा दिया है।
अगर बात करें तो कंडीशन कैसी है पेशेंट की?
कंडीशन जो मेल पेशेंट है वो थोड़ी ज़्यादा सीरियस है, उनके सिर में ज़्यादा चोट लगी हुई है। जो लेडीज़ हैं वो थोड़ी बेटर है, वो रिस्पॉन्ड कर रही हैं, लेकिन सिर में चोट उनके भी लगी हुई है। सीटी स्कैन करवा दिया।
ਭਾਜੀ, ਕੀ ਨਾਮ ਹੈ?
ਮੇਰਾ ਨਾਮ ਸੁਨੀਲ ਹੈ ਜੀ।
ਕਿੱਥੇ ਦੇ ਰਹਿਣ ਵਾਲੇ ਹੋ?
ਮੈਂ ਗੰਗਤ ਤੋਂ ਹਾਂ, ਹਿਮਾਚਲ, ਤਹਿਸੀਲ ਸਾਡੀ ਨੂਰਪੁਰ ਪੈਂਦੀ ਹੈ। ਤੇ ਜਿਨ੍ਹਾਂ ਦੀ ਡੈਥ ਹੋਈ ਹੈ ਉਹ ਮੇਰੇ ਰਿਲੇਟਿਵ ਨੇ, ਉਹਨਾਂ ਦਾ ਸਹੁਰਾ ਸਾਹਿਬ ਨੇ, ਨਾਲ ਹੀ ਉਹਨਾਂ ਦੇ ਦੋ ਜਵਾਈ, ਤਿੰਨਾਂ ਦੀ ਡੈਥ ਹੋ ਗਈ ਹੈ। ਇਹ ਐਕਚੁਅਲੀ ਬਿਮਾਰ ਸੀ, ਟਾਂਡਾ ਹਸਪੀਟਲ ਸੀ ਇਹ, ਤੇ ਟਾਂਡਾ ਤੋਂ ਇਹਨਾਂ ਨੇ ਰੈਫਰ ਕਰਵਾਇਆ ਸਰਜਰੀ ਵਾਸਤੇ ਡੀਐਮਸੀ। ਤੇ ਰਾਤ 3:30 ਵਜੇ ਇੱਥੇ ਹੁਸ਼ਿਆਰਪੁਰ ਦੇ ਨਾਲ ਕੋਈ ਪਿੰਡ ਹੈ, ਉੱਥੇ ਗੱਡੀ ਜਿਹੜੀ ਹੈ ਉਹ ਖਾਈ 'ਚ ਪੈ ਗਈ, ਕਾਫੀ ਨੀਚੇ ਚਲ ਗਈ। ਉਹ ਪਿੰਡ ਵਾਲਿਆਂ ਨੇ ਬਹੁਤ ਮਦਦ ਕੀਤੀ ਤੇ ਡਰਾਈਵਰ ਤੇ ਨਾਲ ਇੱਕ ਲੇਡੀ ਹੈ, ਉਹ ਮੇਰੀ ਸਾਲੀ ਲੱਗਦੀ ਹੈ, ਉਹਦੀ ਪੋਜੀਸ਼ਨ ਜਿਹੜੀ ਹੈ ਉਹ ਸੀਰੀਅਸ ਹੈ। ਉਹਨਾਂ ਨੂੰ ਸ਼ਿਵਮ ਹਸਪੀਟਲ ਹੈ ਹੁਸ਼ਿਆਰਪੁਰ ਦੇ ਵਿੱਚ, ਉੱਥੇ ਦਾਖਲ ਕਰਵਾਇਆ ਗਿਆ। ਤੇ ਇਹ ਜਿਹੜੀਆਂ ਤਿੰਨ ਡੈੱਡ ਬੋਡੀਆਂ ਨੇ, ਇਹ ਪਹੁੰਚ ਗਈਆਂ ਨੇ ਸਿਵਲ ਹਸਪੀਟਲ। ਇੱਥੋਂ ਦੇ ਐਮਐਲਏ ਸਾਹਿਬ ਬਹੁਤ ਹੀ ਵਧੀਆ ਆਦਮੀ ਨੇ, ਉਹ ਇੱਥੇ ਪਹੁੰਚੇ, ਉਹਨਾਂ ਨੇ ਸਾਡੇ ਨਾਲ ਖੜੇ ਹੋਏ ਨਾ। ਸ਼ਿਵਮ ਹਸਪੀਟਲ ਵਾਲਿਆਂ ਦਾ ਜਿਹੜਾ ਰਵੱਈਆ ਸੀ ਉਹ ਕੋਈ ਚੰਗਾ ਨਹੀਂ ਲੱਗਿਆ ਸਾਨੂੰ। ਉਹਨਾਂ ਨੇ ਸਾਡਾ ਪੇਸ਼ੈਂਟ ਜਿਹੜਾ ਹੈ ਉਹ ਬਾਹਰ ਕੱਢਤਾ, ਕਹਿੰਦੇ ਕਿ ਜੀ ਇਹਨਾਂ ਨੂੰ, ਜਦਕਿ ਡੀਸੀ ਸਾਹਿਬ ਨੇ ਉਹਨਾਂ ਨੂੰ ਰੈਫਰ ਕੀਤਾ ਸੀ, ਇੱਥੋਂ ਰੈਫਰ ਕੀਤਾ ਕਿ ਜਿਹੜੀ ਫਰਿਸ਼ਤੇ ਸਕੀਮ ਹੈ ਉਹਦੇ ਅੰਡਰ। ਉਹ ਸ਼ਿਵਮ ਹਸਪੀਟਲ ਵਾਲੇ ਉਹਨੂੰ ਵੀ ਡਿਨਾਈ ਕਰ ਗਏ ਤੇ ਬੜਾ ਦੁੱਖ ਲੱਗਿਆ ਸਾਨੂੰ। ਚਲੋ ਐਨੀ how, ਪਰ ਜਿਹੜੇ ਐਮਐਲਏ ਸਾਹਿਬ ਨੇ ਉਹਨਾਂ ਨੇ ਬਹੁਤ ਮਦਦ ਕੀਤੀ ਹੈ ਸਾਡੀ। ਹੁਣ ਅਸੀਂ ਇੱਥੇ ਬਾਹਰ ਖੜੇ ਹਾਂ ਮੋਰਚਰੀ ਦੇ ਬਾਹਰ ਕਿ ਜਦੋਂ ਸਾਨੂੰ ਡੈੱਡ ਬੋਡੀਆਂ ਦਿੱਤੀਆਂ ਜਾਣਗੀਆਂ ਅਸੀਂ ਟਾਈਮਲੀ ਚੱਲ ਜਾਈਏ। ਤੇ ਐਮਐਲਏ ਸਾਹਿਬ ਨੇ ਐਸਐਚਓ ਸਾਹਿਬ ਨੂੰ ਵੀ ਕਹਿ ਦਿੱਤਾ ਕਿ ਜਲਦੀ ਦੇ ਦਿਓ। ਹੁਣ ਦੇਖਦੇ ਹਾਂ ਕਿੰਨਾ ਕੁ ਟਾਈਮ ਲੱਗਦਾ।
ਜੇਕਰ ਦੇਖਿਆ ਜਾਵੇ ਤਾਂ ਜੋ ਫੈਮਿਲੀ ਹੈ ਸਾਰੀ ਹੀ ਹਿਮਾਚਲ ਦੀ ਰਹਿਣ ਵਾਲੀ ਹੈ?
ਹਿਮਾਚਲ ਦੀ ਹੈ। ਇਹ ਜਿਹੜੇ ਜਿਨ੍ਹਾਂ ਦੀ ਬਜ਼ੁਰਗ ਡੈਥ ਹੋਈ ਹੈ, ਉਹਨਾਂ ਦੀ ਏਜ ਨੀਅਰ ਅਬਾਊਟ 74 ਔਰ ਉਹਨਾਂ ਦੇ ਜਵਾਈ ਸੀ ਇੱਕ 42 ਔਰ ਇੱਕ ਜਵਾਈ ਸੀ 52। ਉਹ ਦੋ ਜਵਾਈ ਡੈਥ ਹੋ ਗਈ ਹੈ, ਨਾਲ ਜਿਹੜੇ ਪੇਸ਼ੈਂਟ ਨੂੰ ਦਿਖਾਉਣ ਲੈ ਕੇ ਜਾ ਰਹੇ ਸੀ ਉਹਨਾਂ ਦੀ ਡੈਥ ਹੋ ਗਈ। ਤੇ ਜਿਹੜਾ ਡਰਾਈਵਰ ਹੈ ਉਹ ਸੀਰੀਅਸ ਹੈ ਤੇ ਨਾਲ ਉਹਨਾਂ ਦੀ ਬੇਟੀ ਸੀ ਜਿਹਦੀ ਡੈਥ ਹੋਈ ਹੈ, ਉਹਦਾ ਵੀ ਸੀਰੀਅਸ ਚੱਲ ਰਿਹਾ ਕੰਮ, ਉਹਦਾ ਇਲਾਜ ਚੱਲ ਰਿਹਾ ਸ਼ਿਵਮ ਹਸਪੀਟਲ ਹੁਸ਼ਿਆਰਪੁਰ।
ਭਾਜੀ, ਕੀ ਨਾਮ ਹੈ ਜੀ?
ਕਮਲਜੀਤ ਸਿੰਘ ਇਸ।
ਕੀ ਹਾਦਸਾ ਹੋਇਆ ਤੇ?
3:30 4 ਵਜੇ ਤਕਰੀਬਨ ਇੱਥੋਂ ਗੱਡੀ ਉੱਤੋਂ ਕਾਂਗੜੇ ਵੱਲੋਂ ਆਈ ਹਿਮਾਚਲ ਤੋਂ, ਐਂਬੂਲੈਂਸ ਸੀਗੀ, ਪੰਜ ਬੰਦੇ ਸੀ ਵਿੱਚ।
ਜੀ।
ਉਹ ਖੱਡ ਇੱਥੇ ਨਾਲੇ ਖੱਡ ਜਿਹੀ ਆ ਨਾਲੇ ਪੈਂਦੀ ਨਾਕੇ ਨਾਲ, ਉਹਦੇ ਥੱਲੇ ਡਿੱਗ ਪਈ।
ਜੀ, ਜੋ ਮੀਂਹ ਦੇ ਕਾਰਨ ਇਹ ਖੱਡ ਮਤਲਬ ਬਹਿ ਗਈ ਹੋਈ ਹੈ ਇੱਕ ਸਾਈਡ, ਇੱਥੇ ਬੈਰੀਕੇਡਿੰਗ ਵੀ ਕੀਤੀ ਹੋਈ ਹੈ, ਪਰ ਕੀ ਉਸ ਤੋਂ ਬਾਅਦ ਕੀ ਉਹਦੇ ਕਾਰਨ ਹੋਇਆ ਇਹ?
ਹਾਂਜੀ ਹਾਂਜੀ। ਬੈਰੀਗੇਟ ਵੀ ਲਾਏ ਹੋਏ ਅਸੀਂ ਤਕਰੀਬਨ ਨਾਲ ਸਾਰੇ ਸਾਰੇ ਲਾਤੇ ਹੋਆ ਬੈਰੀਗੇਟ, ਫਿਰ ਵੀ ਪਤਾ ਨਹੀਂ ਡਰਾਈਵਰ ਦੀ ਜਾਂ ਨੀਂਦ ਆ ਗਈ ਜਾਂ ਪਤਾ ਨਹੀਂ ਕੰਟਰੋਲ ਦੀ ਗੱਡੀ ਹੋਈ, ਥੱਲੇ ਸਿੱਧੀ ਜਾ ਵੜੀ ਖੱਡ 'ਚ।
ਜੀ।
ਟੋਟਲ ਕਿੰਨੀਆਂ ਮੌਤਾਂ ਹੋਈਆਂ?
ਤਿੰਨ ਬੰਦੇ ਮਰ ਗਏ ਜੀ।
ਜੀ।
ਤੇ ਇੱਕ ਲੇਡੀਜ਼ ਦਾ ਬੰਦਾ ਉਹ ਜ਼ਖਮੀ ਹੋ ਗਿਆ, ਉਹਨਾਂ ਨੂੰ ਸਿਵਲ ਹਸਪਤਾਲ ਭੇਜਤਾ।
ਠੀਕ।
ਐਂਬੂਲੈਂਸ।
ਐਂਬੂਲੈਂਸ ਟੋਟਲ ਪੰਜ ਬੰਦੇ ਸੀ?
ਪੰਜ ਬੰਦੇ ਸੀ।
ਠੀਕ ਹੈ। ਡਰਾਈਵਰ ਦਾ ਪਤਾ ਲੱਗਾ, ਬਚ ਗਿਆ ਕਿ ਨਹੀਂ?
ਇਹ ਨਹੀਂ ਹੁਣ ਪਤਾ ਸੀ ਉਹ ਡਰਾਈਵਰ ਸੀ, ਕੌਣ ਸੀ। ਜਿੱਦਾਂ ਦੋ ਬੰਦੇ ਮਤਲਬ ਜ਼ਖਮੀ ਹੋਏ ਆ, ਲੇਡੀਜ਼ ਦਾ ਬੰਦਾ ਉਹ ਸਿਵਲ ਹਸਪਤਾਲ ਭੇਜ ਦਿੱਤੇ।
ਠੀਕ।
ਹਾਂਜੀ।
ਤੇ ਐਂਬੂਲੈਂਸ ਹੁਣ ਕੱਢ ਲਈ ਗਈ ਹੈ?
ਐਂਬੂਲੈਂਸ ਵਾਲੇ ਥੱਲੇ ਹੀ ਆ, ਹੁਣ ਕਰੇਨ ਆਊਗੀ ਤਾਂ ਫਿਰ ਹਾਂਜੀ ਕੱਢਣਗੇ।
ਠੀਕ।
ਹਾਂਜੀ।